ਇਨਕਲਾਬ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਿਕਾਗੋ ਦੀ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ! ਸੀ ਪੀ ਆਈ ਐਮ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬੀ ਜ਼ਿੰਦਾਬਾਦ! ਜਿੰਦਾਬਾਦ! ਫਿਰਕਾ ਪ੍ਰਸਤੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਕੂਲਰ ਸ਼ਕਤੀਆਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੀ ਪੀ ਆਈ ਐਮ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਨਕਲਾਬ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਠੀਕ ਹੈ ਜੀ।
ਅੱਜ ਕਮਿਊਨਿਸਟ ਪਾਰਟੀ ਮਾਰਕਸਵਾਦੀ ਵੱਲੋਂ ਸਾਰੇ ਭਾਰਤ ਅੰਦਰ ਵੱਖ-ਵੱਖ ਦਫ਼ਤਰਾਂ 'ਚ, ਵੱਖ-ਵੱਖ ਟ੍ਰੇਡ ਯੂਨੀਅਨ ਕੇਂਦਰਾਂ ਦੇ ਉੱਪਰ, ਬੱਸ ਸਟੈਂਡਾਂ ਦੇ, ਰੇਲਵੇ ਸਟੇਸ਼ਨਾਂ ਦੇ ਉੱਪਰ ਫਸਟ ਮਈ ਦਾ ਦਿਨ ਇੱਕ ਸੌ ਅਠੱਤੀ ਸਾਲ ਪਹਿਲਾਂ ਸ਼ਹਿਰ ਸ਼ਿਕਾਗੋ ਦੇ ਵਿੱਚ ਜਿਹੜਾ ਅੱਠ ਘੰਟੇ ਡਿਊਟੀ ਕਰਨ ਲਈ ਮਜ਼ਦੂਰ ਜਮਾਤ ਨੇ ਮੁਜ਼ਾਹਰਾ ਕੱਢਿਆ, ਉਹਦੇ ਵਿੱਚ ਇਸ ਬੱਚੇ ਦੀ ਸ਼ਹੀਦ ਹੋਈ ਸੀ, ਜਿਹੜਾ ਕਿ ਉਹਦੀ ਮਾਤਾ ਨੇ ਉਹਨਾਂ ਨੂੰ ਚਿੱਟੀ ਚੁੰਨੀ 'ਚ ਲਪੇਟ ਕੇ ਜਲੂਸ ਕੱਢਿਆ ਸੀ, ਉੱਦਾਂ ਹੀ ਲਾਲ ਝੰਡਾ ਬਣਿਆ ਹੈ। ਅਸੀਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਸੀਸ ਵੀ ਨਿਵਾਉਂਦੇ ਆ, ਤਾਂ ਉਹਨਾਂ ਨੂੰ ਇਨਕਲਾਬੀ ਅਸੀਂ ਜਥੇਬੰਦੀਆਂ ਵੱਲੋਂ, ਸਾਰਿਆਂ ਵੱਲੋਂ ਵਧਾਈ ਦਿੰਦੇ ਹਾਂ ਕਿ ਅੱਜ ਅਸੀਂ ਜਿਹੜਾ ਸ਼ਹਿਰ ਸ਼ਿਕਾਗੋ ਦਾ ਦਿਨ ਮਨਾ ਰਹੇ ਹਾਂ, ਅੱਜ ਅਸੀਂ ਪ੍ਰਣ ਕਰਦੇ ਹਾਂ ਕਿ ਹਿੰਦੁਸਤਾਨ ਦੇ ਅੰਦਰ ਜਿਹੜੀ ਫਿਰਕਾ ਪ੍ਰਸਤੀ ਦੰਦਨਾਂ ਦੀ ਘੁੰਮਦੀ ਹੈ, ਅਡਾਨੀ ਅੰਬਾਨੀ ਫਿਰਕੂ ਗੱਠਜੋੜ ਹੈ, ਆਉਂਦੀਆਂ ਪਾਰਲੀਮੈਂਟ ਚੋਣਾਂ ਦੇ ਵਿੱਚ ਅਸੀਂ ਉਹਨਾਂ ਨੂੰ ਹਰਾ ਰਹੇ ਹਾਂ ਤੇ ਗਾਹਾਂ ਪੰਜਾਬ 'ਚ ਵੀ ਅਸੀਂ ਤਹੱਈਆ ਕਰਦੇ ਹਾਂ ਕਿ ਜਿਹੜੇ ਵੀ ਕੈਂਡੀਡੇਟ ਸੀ ਪੀ ਐਮ ਵੱਲੋਂ ਹੋਣ ਜਾਂ ਸੀ ਪੀ ਆਈ ਵੱਲੋਂ, ਉਹਨਾਂ ਨੂੰ ਪੁਰਜ਼ੋਰ ਜਿਤਾਉਣਾ ਤੇ ਨਾਲ ਜਿਹੜੀ ਸੈਕੂਲਰ ਸ਼ਕਤੀਆਂ ਦੇ ਹੈ ਐਂਟੀ ਬੀਜੇਪੀ, ਉਹਨਾਂ ਨੂੰ ਅਸੀਂ ਸਪੋਰਟ ਕਰਨੀ ਹੈ। ਇਸ ਕਰਕੇ ਸਾਨੂੰ ਪੂਰੀ ਉਮੀਦ ਹੈ, ਜਿੱਦਾਂ ਸੋਸ਼ਲ ਮੀਡੀਆ 'ਤੇ ਸਾਰੇ ਹਿੰਦੁਸਤਾਨ ਦੇ ਵਿੱਚ ਹਵਾਵਾਂ ਆ ਰਹੀਆਂ ਠੰਡੀਆਂ, ਅਠਾਸੀ ਸੀਟਾਂ ਦੇ ਉੱਪਰ, ਬਾਨਵੇਂ ਸੀਟਾਂ ਦੇ, ਇੱਕ ਸੌ ਦੋ ਸੀਟਾਂ ਦੇ ਉੱਪਰ ਚੋਣਾਂ ਹੋਣੀਆਂ, ਜਿਨ੍ਹਾਂ ਦਾ ਏਰੀਆ ਫਿਰਕੂ ਸੀ, ਰਾਮ ਮੰਦਰ ਦਾ ਸੀ, ਉੱਥੇ ਇੰਡੀਆ ਗੱਠਜੋੜ ਦੇ ਵਿੱਚ ਕ- ਕਾਫੀ ਉਹਨਾਂ ਨੂੰ ਪ੍ਰਾਪਤੀ ਹੋਈ ਹੈ। ਬਾਕੀ ਰਿਜ਼ਲਟ ਦੇ ਉੱਪਰ ਸਾਰਾ ਸਾਥੀ ਨੂੰ ਪਤਾ ਲੱਗੇਗਾ ਚਾਰ ਜੂਨ ਨੂੰ। ਸਾਨੂੰ ਉਮੀਦ ਹੈ ਵੀ ਜਿਹੜੇ ਕਿਰਤੀ ਲੋਕ ਹੈ, ਮਜ਼ਦੂਰ ਜਮਾਤ ਹੈ, ਗਰੀਬ ਲੋਕ ਹੈ, ਉਹਨਾਂ ਦਾ ਭਲਾ, ਮਹਿੰਗਾਈ, ਬੇਰੁਜ਼ਗਾਰੀ, ਕਰਪਸ਼ਨ, ਨੌਕਰੀਆਂ ਤੇ ਮਹਿੰਗਾਈ ਦੇ ਖਿਲਾਫ ਤਾਂ ਹੀ ਇਹ ਕੰਮ ਹੋਣਾ ਜੇ ਅਸੀਂ ਸਰਕਾਰ ਨੂੰ ਚੇਂਜ ਕਰੀਏ। ਸਰਕਾਰ ਨੂੰ ਚੇਂਜ ਕਰਕੇ ਲਾਲ ਝੰਡੇ ਦੀ ਤਾਕਤ ਵਧਾ ਕੇ ਤਾਂ ਕਿ ਅਸੀਂ ਇਨਕਲਾਬ ਵੱਲ ਨੂੰ ਵੱਧ ਸਕੀਏ। ਇਹੀ ਸੱਚੀ ਸ਼ਰਧਾਂਜਲੀ ਹੈ ਸ਼ਹੀਦਾਂ ਨੂੰ। ਇਹ ਮੈਂ ਸ਼ਬਦ ਕਹਿੰਦਾ ਹੋਇਆ ਸੀ ਪੀ ਐਮ ਵੱਲੋਂ ਮੈਂ ਫੇਰ ਪੱਤਰਕਾਰਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਇਨਕਲਾਬ ਜ਼ਿੰਦਾਬਾਦ।